ਕੀ ਗਵਰਨਮੈਂਟ ਜਾਗੂਗੀ ਜਾਂ ਨਹੀਂ? ਹੁਣ ਇਹਨਾਂ ਨੇ ਨਹੀਂ ਜਾਗਣਾ ਸੀ ਔਰ ਪਿਛਲੀਆਂ ਗਵਰਨਮੈਂਟਾਂ ਵੀ ਆਈ ਸੀ, ਤਾਂ ਹੀ ਇਹ ਸੰਗਤ ਆਈ ਹੈ ਕਿ ਅਸੀਂ ਇਹਨਾਂ ਨੂੰ ਜਗਾ ਸਕੀਏ। ਇਹ ਇਕੱਲਾ ਪਾਣੀ ਦੀ ਜਾਂਚ ਦਾ ਮਸਲਾ ਨਹੀਂਗਾ, ਉਹ ਜਿਹੜੀਆਂ ਫੈਕਟਰੀਆਂ ਜ਼ਹਿਰ ਪਾ ਰਹੀਆਂ ਉਹਨਾਂ ਦੀ ਗੱਲ ਕੌਣ ਕਰੂਗਾ? ਜਿਹੜੇ ਬਾਕੀ ਪੰਜਾਬ 'ਚ ਇਹ ਚੀਜ਼ਾਂ ਹੋ ਰਹੀਆਂ ਨੇ ਉਹ ਗੱਲ ਕੌਣ ਕਰੂਗਾ? ਜੋ ਬੋਰ ਕਰਕੇ ਪਾਣੀ ਥੱਲੇ ਪਾਏ ਜਾ ਰਹੇ ਨੇ ਉਹਦੀ ਗੱਲ ਕੌਣ ਕਰੂਗਾ? ਪੂਰੇ ਪਾਣੀ ਦਾ ਸਤਿਆਨਾਸ਼ ਕਰਤਾ ਇਹਨਾਂ ਨੇ।
ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਦੇ ਗੰਧਲੇ ਹੋ ਰਹੇ ਪਾਣੀਆਂ ਨੂੰ ਬਚਾਉਣ ਦੇ ਲਈ ਅੱਜ ਲੁਧਿਆਣਾ ਵਿਖੇ ਵਾਤਾਵਰਣ ਪ੍ਰੇਮੀ ਇਕੱਠੇ ਹੋਏ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੰਗਾਰਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਕੁਝ ਨਹੀਂ ਕਰ ਰਹੀ ਹੈ। ਲੁਧਿਆਣਾ ਵਿਖੇ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਮੌਕੇ ਪੰਜਾਬੀ ਫਿਲਮਾਂ ਦੇ ਨਿਰਦੇਸ਼ਕ amitoj maan ਪਹੁੰਚੇ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸੁੱਤੀ ਪਈ ਹੈ। ਜਿਹੜੇ ਪਾਣੀਆਂ ਨੂੰ ਬਚਾਉਣ ਦੀ ਗੱਲ ਕਰਕੇ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਸੀ, ਅੱਜ ਉਹੀ ਸਰਕਾਰ Punjab ਦੇ ਪਾਣੀਆਂ ਨੂੰ ਬਚਾਉਣ ਲਈ ਕੁਝ ਨਹੀਂ ਕਰ ਰਹੀ।
ਆ ਸਾਰੀ ਜੋ ਸੰਗਤ ਪਹੁੰਚੀ ਹੈ, ਇਸ ਲਈ ਪਹੁੰਚੀ ਹੈ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ। ਆ ਜੋ ਇੱਥੋਂ ਬੁੱਢਾ ਨਾਲਾ ਜਾਂਦਾ ਅੱਗੇ ਪੂਰੇ ਪੰਜਾਬ 'ਚ ਮੌਤ ਵੰਡਦਾ ਹੈ। ਔਰ ਇਕੱਲਾ ਬੁੱਢਾ ਨਾਲਾ ਨਹੀਂ, ਆ ਕਾਸਾਬਾਦ ਵਾਲੀ ਨਹਿਰ ਕੀ ਹੈ, ਆ ਹੰਸਲਾ ਨਦੀ ਕੀ ਹੈ, ਉਧਰ ਮਲੋਟ ਵੱਲ ਕੀ ਕੁਛ ਹੋ ਰਿਹਾ, ਆ ਜੀਰੇ ਫੈਕਟਰੀ ਕੀ ਕਰ ਰਹੀ ਹੈ, ਹਮੀਰਾ ਪਿੰਡ 'ਚ ਕੀ ਹੋ ਰਿਹਾ, ਕੀ ਗਵਰਨਮੈਂਟ ਜਾਗੂਗੀ ਜਾਂ ਨਹੀਂ? ਹੁਣ ਇਹਨਾਂ ਨੇ ਨਹੀਂ ਜਾਗਣਾ ਸੀ ਔਰ ਪਿਛਲੀਆਂ ਗਵਰਨਮੈਂਟਾਂ ਵੀ ਆਈ ਸੀ, ਤਾਂ ਹੀ ਇਹ ਸੰਗਤ ਆਈ ਹੈ ਕਿ ਅਸੀਂ ਇਹਨਾਂ ਨੂੰ ਜਗਾ ਸਕੀਏ।
ਅੱਛਾ ਜੀ, ਦੇਖਿਆ ਵੇ ਕੱਲ ਗੁਰਪ੍ਰੀਤ ਗੋਗੀ ਨੇ ਆਪਣਾ ਨੀਂਹ ਪੱਥਰ ਭੰਨਿਆ, ਠੀਕ ਹੈ, ਅਫਸਰ ਕੰਮ ਨਹੀਂ ਕਰ ਰਹੇ।
ਦੇਖੋ, ਅੱਛੀ ਗੱਲ ਹੈ, ਕਰੋ ਇਹ ਜਿਹਾ ਕੁਛ। ਅੱਜ ਤਾਂ ਆਣੇ ਹੈ ਕਿ ਪਬਲਿਕ 'ਚ ਬੋਲੋ, ਆ ਕੇ ਦੱਸੋ। ਜਿਹੜੀ ਕਮੇਟੀ ਦੇ ਗੋਗੀ ਜੀ ਮੈਂਬਰ ਨੇ ਉਹਦੇ ਬਾਰੇ ਵੀ ਬੋਲਣ, ਉਹ ਕਮੇਟੀ ਕੀ ਕਰ ਰਹੀ ਹੈ ਬੁੱਢੇ ਨਾਲੇ ਬਾਰੇ, ਕੀ ਕਰ ਰਹੀ ਹੈ ਸਰਕਾਰ, ਕਿਉਂ ਨਹੀਂ 2.5 ਸਾਲ ਦਾ ਜਿਹੜਾ ਮੁੱਖ ਮੰਤਰੀ, ਸਪੀਕਰ, MLA, minister ਬੋਲਦੇ ਰਹੇ ਨੇ, ਉਹ ਕਰਦੇ ਕਿਉਂ ਨਹੀਂ ਗਏ? ਜੋ ਕੁਝ ਤੁਸੀਂ ਸਾਡੇ ਕਿਹਾ ਮਤ ਕਰੋ, ਜੋ ਤੁਸੀਂ ਆਪ ਕਹਿੰਦੇ ਰਹੇ ਹੋ ਉਹ ਕਰ ਦਿਓ। ਇਹ ਇਕੱਲਾ ਪਾਣੀ ਦੀ ਜਾਂਚ ਦਾ ਮਸਲਾ ਨਹੀਂਗਾ, ਉਹ ਜਿਹੜੀਆਂ ਫੈਕਟਰੀਆਂ ਜ਼ਹਿਰ ਪਾ ਰਹੀਆਂ ਉਹਨਾਂ ਦੀ ਗੱਲ ਕੌਣ ਕਰੂਗਾ? ਜਿਹੜੇ ਬਾਕੀ ਪੰਜਾਬ 'ਚ ਇਹ ਚੀਜ਼ਾਂ ਹੋ ਰਹੀਆਂ ਨੇ ਉਹ ਗੱਲ ਕੌਣ ਕਰੂਗਾ? ਜੋ ਬੋਰ ਕਰਕੇ ਪਾਣੀ ਥੱਲੇ ਪਾਏ ਜਾ ਰਹੇ ਨੇ ਉਹਦੀ ਗੱਲ ਕੌਣ ਕਰੂਗਾ? ਪੂਰੇ ਪਾਣੀ ਦਾ ਸਤਿਆਨਾਸ਼ ਕਰਤਾ ਇਹਨਾਂ ਨੇ, ਕੌਣ ਰੋਕੂਗਾ ਉਹਨਾਂ ਨੂੰ?